ਦੋਸਤੋ, ਤੁਹਾਡਾ Fazilka 24, ਜੋ ਕਿ ਸੰਯੁਕਤ ਮੋਰਚੇ ਵੱਲੋਂ ਹਲਕਾ ਵਿਧਾਇਕ ਗੋਲਡੀ ਕੰਬੋਜ ਦੇ ਜੋ ਰਿਹਾਇਸ਼ ਹੈ ਤੇ ਧਰਨਾ ਲਗਾਇਆ ਜਾ ਰਿਹਾ ਹੈ, ਜਿਹਦੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜੋ ਕਿ ਸੰਯੁਕਤ ਮੋਰਚੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ, ਜਿਹਦੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਇੱਧਰ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਹਲਕਾ ਵਿਧਾਇਕ ਦੀ ਕੋਠੀ ਆ, ਇੱਧਰ ਕਿਸਾਨ ਬੈਠੇ ਆ। ਸੋ ਕਿਸਾਨਾਂ ਨਾਲ ਜੋ ਕਿ ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਨੇ ਇਹਨਾਂ ਨੂੰ ਉੱਥੇ ਐਂਟਰ ਨਹੀਂ ਹੋਣ ਦਿੱਤਾ, ਉਸ ਦੇ ਸਬੰਧ ਵਿੱਚ ਜੋ ਕਿ ਧਰਨਾ ਚੱਲ ਰਿਹਾ, ਜਿਹਦੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ।
ਵੋਟਾਂ ਆਪਾਂ ਪਾਈਆਂ ਨੇ ਇਹਨੂੰ। ਇਹਨੂੰ ਤਾਕਤ ਦਿੱਤੀ ਹੈ ਤੇ ਤਾਕਤ ਵਾਲਾ ਬੰਦਾ ਇਹ ਕਹਿੰਦਾ, ਉਹਦੀ ਪੁਲਿਸ ਇਹ ਕਹਿੰਦੀ ਹੈ, ਜੇ ਧਰਨਾ ਤੁਸੀਂ ਲਾਉਣਾ, ਮੈਂ ਨਹੀਂ ਛੱਡਦਾ, ਜਿਹੜੀ ਪਰਾਂ ਫੁੱਟਬਾਲ ਪਈ ਹੈ। ਉਹ ਪਰ ਲੱਗੇ ਪਏ ਡਿੱਗ, ਕਹਿੰਦੇ ਇੱਥੇ ਮਾੜੇ ਮਾੜੇ ਲਾ ਲਓ, ਰਾਹ ਤੇ ਲਾਉਣ ਨਹੀਂ ਦੇਣਾ। ਇਹ ਸਾਨੂੰ ਪੂਰਾ ਘੰਟਾ ਇਹਦੀ ਪੁਲਿਸ ਦੇ ਨਾਲ ਜੰਗ ਲੜਨੀ ਪਈ ਹੈ। ਮੈਂ ਸਭ ਤੋਂ ਪਹਿਲਾਂ ਆਇਆ, ਮੇਰੇ ਜੁੰਮੇ ਲੱਗੀ ਸੀ ਟੈਂਟ ਤੇ। ਮੈਨੂੰ ਫਸਾ ਦੇ ਵੀ ਉੱਥੇ ਨਹੀਂ ਵੀ ਇੱਥੇ ਕੰਮ ਅੜੀ ਆਵੇ, ਇਹਨੂੰ ਘੱਲੀਏ ਪਹਿਲਾਂ। ਤੇ ਟੈਂਟ ਵੀ ਮੇਰੇ ਜੁੰਮੇ ਲਾਇਆ। ਮੈਂ ਚਲੋ ਕੋਈ ਗੱਲ ਨਹੀਂ। ਉਹ ਟੈਂਟ ਵਾਲਾ ਮੇਰਾ ਗੁਆਂਢੀ ਸੀ, ਉਹ ਇੱਕ ਪਾਸੋਂ ਲੜ ਜਾ ਫੜੇ ਪੁਲਿਸ, ਇੱਧਰ ਚਾਰ ਪੰਜ ਜਣੇ ਖੜੇ। ਕਹਿੰਦਾ ਯਾਰ ਤੁਹਾਨੂੰ ਰਿਕੁਐਸਟ ਕਰਦੇ ਆ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹੜਾ ਇਹਦਾ PSO ਹੈ ਰਜਿੰਦਰ, ਉਹ ਇੱਥੇ ਹਾਜ਼ਰ ਸੀ। MLA ਹੁੰਦਾ ਤਾਂ ਸ਼ਾਇਦ ਨਾਲ ਲੱਗਦਾ, ਕੱਲਾ ਉਹ ਸੀ, ਬਾਕੀ ਉਹ ਨੱਸਿਆ ਸੀ ਪਤਾ ਨਹੀਂ ਕਿੱਥੇ। ਉਹ ਇਹਨਾਂ ਨੂੰ ਹੁਕਮ ਦਿੰਦਾ ਹੈ ਪੁਲਿਸ ਨੂੰ ਵੀ ਇਹ ਨਹੀਂ ਲੱਗਣ ਦੇਣਾ। ਅਖੀਰ ਸਾਥੀ ਗੁਰਮੀਤ ਸਿੰਘ ਮੰਨੇ ਵਾਲਾ ਪ੍ਰਧਾਨ ਜੀ ਆ ਗਏ ਸੀ, ਦੋ ਹੋ ਗਏ। ਮੈਂ ਕਈ ਵਾਰੀ ਇਹ ਕਹਿੰਦੇ ਨੇ ਵਿਚਾਰੇ ਇਕੱਲਾ ਜਿਹਾ ਟੈਂਟ ਕਰਨਾ ਪਸੰਦ ਤੇ ਚਲੋ ਸ਼ੁਕਰ ਦੋ ਹੋ ਗਏ, ਦੋ ਇੱਕ ਤੇ 11 ਹੋ ਗਏ, ਹੁਣ ਸਾਡੀ ਪਕੜ ਬਣ ਜਾਏਗੀ, ਕਿਉਂਕਿ ਲੋਕਾਂ ਨੂੰ ਜਵਾਬ ਦੇਣਾ ਵੀ ਔਖਾ ਹੋ ਜਾਏਗਾ। ਸੋ ਅਸੀਂ ਉਹਨਾਂ ਨੂੰ ਕਿਹਾ, ਯਾਰ ਅਸੀਂ ਇਹ ਲਾਉਣਾ ਹੀ ਲਾਉਣਾ ਹੈ, ਤੁਸੀਂ ਸਾਨੂੰ ਨਹੀਂ ਰੋਕ ਸਕਦੇ। ਇੱਕ ਬੀਬੀ ਅੰਦਰੋਂ ਲੈ ਆਏ ਜਿਹੜੀ ਇੱਥੇ ਕੰਮ ਕਰਦੀ ਹੈ। ਉਹ ਸਾਨੂੰ ਕਹਿਣ ਲੱਗੀ, ਸਾਡੇ ਇੱਥੇ ਲੇਬਰ ਨੇ ਆਉਣਾ, ਉਹ ਕਰਨਾ, ਆਹ ਕਰਨਾ। ਮੈਂ ਕਿਹਾ, ਮਾਤਾ, ਜਦੋਂ ਤੂੰ ਲੰਘਣਾ ਅਸੀਂ ਲੰਘਾ ਦਿਆਂਗੇ ਤੈਨੂੰ। ਇੱਕ ਇੱਥੇ ਮੇਰੀ ਪੱਗ ਵਾਲਾ, ਉਹ ਨੂੰ ਟਰਾਲੀਆਂ ਵਾਲਾ ਆਇਆ ਚੱਕ ਕੇ ਡਰਾਈਵਰ, ਕਹਿੰਦਾ ਸੀ ਤੂੰ ਉਹ ਦੂਜੇ ਲੰਘਾਣੇ ਟਿੱਪਰ ਨਾ ਯਾਰ, ਉਹ ਵੀ ਲੰਘਾ ਦਿਆਂਗੇ, ਲਿਆ ਤਾਂ ਸਹੀ। ਪਰ ਗੱਲ ਤੇਰੀ ਕਰਦੇ ਪਏ, ਕਿਸੇ ਹੋਰ ਦੀ ਨਹੀਂ ਕਰਦੇ ਪਏ। ਪੁਲਿਸ ਵਾਲਿਆਂ ਨੇ ਇਹ ਕਹਿ ਤਾ ਪੰਜਾਬੀ 'ਚ ਵੀ ਇਹ ਤਾਂ ਧਰਨਾ ਇੱਥੇ ਲੱਗੇਗਾ ਹੀ ਲੱਗੇਗਾ, ਉਹ ਰਾਹ ਪਰਾਂ ਖੜਾ ਹੈ, ਤੁਸੀਂ ਉੱਥੋਂ ਲੰਘਾ ਲਿਆ ਜੇ। ਪਰ ਸਾਨੂੰ ਪੂਰਾ ਘੰਟਾ ਇੱਥੇ ਕਸਮ ਕਸ ਕਰਨ ਤੇ ਆ ਸਾਡਾ ਆਪਣਾ ਜਿਹੜਾ, ਕਿਉਂਕਿ ਲੇਟ ਚਾਨੀਆਂ ਵੀ ਲੇਟ ਤਾਂ ਹੋਈਆਂ ਨੇ, ਉਹ ਲੱਗਣ ਹੀ ਨਹੀਂ ਦੇ ਰਹੇ ਸੀ। ਸੋ ਇਹ ਤੁਹਾਡੀ ਤਾਕਤ ਦੇ ਨਾਲ ਜਿਹੜੀ ਇਹਨੂੰ ਤਾਕਤ ਦਿੱਤੀ ਹੈ, ਇਹਦੀ ਕੰਡ ਲਾਈ ਹੈ ਤੇ ਤੁਹਾਡੇ ਵਾਸਤੇ ਅਸੀਂ ਤੁਹਾਨੂੰ ਟੈਂਟ ਲਾ ਕੇ ਦਿੱਤਾ ਹੈ। ਅਗਲੀ ਗੱਲ ਯਾਰ, ਕਹਿੰਦੇ ਨਿੱਜੀ ਬੋਲਣਾ ਨਹੀਂ, ਪਰ ਵਿਆਹ ਨਹੀਂ ਜਾਂਦਾ, ਕਰੀਏ ਤਾਂ ਕਰੀਏ ਕੀ? ਵੀ ਆਹ ਜਿਹੜੀ ਕੋਠੀ ਹੈ, ਆਹ ਵੇਖਦੇ ਪਏ ਨਾ, ਇਹ ਕਹਿੰਦੇ ਨੇ ਅਸੀਂ ਐਡੀ ਵੱਡੀ ਕੋਠੀ ਬਣਾ ਕੇ ਸਾਨੂੰ ਸਾਡੇ ਸਾਥੀ ਬੇਲੀ ਨਹੀਂ ਰਹਿੰਦੇ ਨੇ, ਕਹਿੰਦੇ ਇਹ ਕੋਠੀ ਨਹੀਂ, ਇਹ ਦਫ਼ਤਰ ਇਕੱਲਾ।
6 ਕਿੱਲਿਆਂ 'ਚ।
ਇਹ ਦਫ਼ਤਰ ਹੈ, ਫਿਲਮ ਤਾਂ ਬਾਅਦ ਚ ਚੱਲਣੀ ਹੈ। ਵੇਖ ਲਓ ਕਿੰਨੀ ਵੱਡੀ ਇਹ ਸਾਰਾ ਕੁਝ ਬਣਾ ਰਿਹਾ। ਕਿਤੇ ਪਿੰਡ ਹੋਵੇ ਨਾ ਪਿੰਡ, ਤੇ ਉੱਥੋਂ ਢਾਣੀ ਜਾਂ ਪਿੰਡ ਲੰਘਦਾ ਹੋਵੇ, ਨਹਿਰ ਲੰਘਦੀ ਹੋਵੇ, ਤਾਂ ਆਹ ਰੱਖੇ ਹੁੰਦੇ ਨੇ ਜਿਹੜੇ ਖੰਭੇ ਜਾਂ ਆਰਜ਼ੀ ਤੌਰ ਤੇ ਫੱਟੇ ਰੱਖੇ ਹੁੰਦੇ ਨੇ, ਜਾਂ ਦੋ ਪੁਲਾ ਠੋਕੀ ਬੈਠਾ ਪਿੰਡ, ਇੱਕ ਉਧਰੋਂ ਜਾਵਣ ਦੀ ਤੇ ਇੱਕ ਆਵਣ ਦੀ। ਸੋ ਕਹਿਣ ਦਾ ਭਾਵ ਇਹ ਇਨਕਲਾਬੀ ਨੇ। ਐਵੇਂ ਕਹਿੰਦੇ ਕਿ ਇਨਕਲਾਬ ਨਹੀਂ ਆਇਆ, ਕੌਣ ਨਹੀਂ ਕਹਿੰਦਾ ਇਨਕਲਾਬ ਨਹੀਂ ਆਇਆ? ਆਇਆ ਪਿਆ ਕਿ ਨਹੀਂ? ਆ ਵੇਖੋ ਫਿਰ, ਤੇ ਲਿਆਂਦਾ ਕਿਹਨੇ? ਆਪਾਂ ਨੇ। ਆਪਾਂ ਲਿਆਂਦਾ ਇਨਕਲਾਬ ਤੇ ਨਜ਼ਾਰੇ ਆਏ ਬੜੇ ਅਗਲਿਆਂ ਦੇ। ਤੁਹਾਨੂੰ ਇੱਥੇ ਖੰਘਣ ਨਹੀਂ ਦਿੰਦੇ ਨੇੜੇ ਤੇੜੇ। ਸੋ ਕਹਿਣ ਦਾ ਭਾਵ ਅਸੀਂ ਸੰਯੁਕਤ ਮੋਰਚੇ ਵੱਲੋਂ ਅੱਜ ਦਾ ਧਰਨਾ ਦੇ ਰਹੇ ਹਾਂ। ਧਰਨਾ ਦੇ ਰਹੇ ਹਾਂ, ਪਰ ਮੈਂ ਉਸ ਜਥੇਬੰਦੀ ਵੱਲੋਂ ਹਾਂ, ਕਿਉਂਕਿ ਸਾਥੀ ਪ੍ਰਾਣਨਾਥ ਜੀ ਪਿੱਛੇ ਜੇ ਧਰਨਾ ਲਾਇਆ, ਉਹ ਕਹਿੰਦਾ ਵੀ ਇੱਥੇ ਉਹਨੇ ਮੇਰੇ ਨਾਲ ਇਸ਼ਾਰਾ ਕਰਕੇ ਕਿਹਾ ਵੀ ਇਹ ਸਾਥੀ ਇਹਦੀ ਦੂਜੀ ਪੀੜ੍ਹੀ ਹੈ ਵੀ ਜਿਹੜਾ ਇਸ ਜ਼ਮੀਨ ਦੀ ਖਾਤਰ ਲੜ ਰਿਹਾ ਹੈ, ਕਿਉਂਕਿ ਇਸ ਜ਼ਮੀਨ ਨੂੰ ਬਚਾਉਣ ਖਾਤਰ ਇਹ ਸਾਡੀ ਜਥੇਬੰਦੀ 'ਚ ਕੰਮ ਕਰਦੇ ਅਨੇਕਾਂ ਵਰਕਰ ਆਗੂ ਇਹਦੀਆਂ ਜੇਲ੍ਹਾਂ 'ਚ ਰਹੇ ਨੇ, ਘੱਟ ਤੋਂ ਘੱਟ 2-2 ਮਹੀਨੇ ਜੇਲ੍ਹਾਂ ਕੱਟ ਕੇ ਲੋਕਾਂ ਨੂੰ ਆਹ ਜਿਹੜੇ ਰੰਗ ਲੱਗੇ ਪਏ ਨੇ, ਇਹਨਾਂ ਦੇ ਮਾਲਕ ਬਣਵਾਇਆ ਸਾਡੇ ਬਜ਼ੁਰਗਾਂ ਨੇ। ਅਸੀਂ ਇਸ ਗੱਲ ਦੇ ਗਵਾਹ ਹਾਂ। ਅਸੀਂ ਇੱਕ ਥਾਪੜ ਤੇ ਕਹਿ ਸਕਦੇ ਹਾਂ ਵੀ ਇਹ ਇਹਦੇ 'ਚ ਹਿੱਸਾ ਪਾਇਆ ਤੇ ਸਾਡੇ ਬਜ਼ੁਰਗਾਂ ਨੇ ਅੰਦਰ ਜੇਲ੍ਹਾਂ 'ਚ ਰਹਿ ਕੇ ਪਾਇਆ। ਸਾਥੀ ਨੇ ਸ਼ੁਰੂ ਗੱਲ ਕੀਤੀ ਹੈ ਗੋਲਡਨ ਨੇ ਵੀ ਅਸੀਂ ਅੱਜ ਯਾਦ ਕਰ ਰਹੇ ਹਾਂ ਇੱਕ ਇਕੱਲੇ ਪ੍ਰਧਾਨ ਮੰਤਰੀ ਦਾ ਮੈਚ ਕਰਕੇ।
ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਵਾਸਤੇ।
ਪਰ ਜਦੋਂ ਅਸੀਂ 1994 ਵਿੱਚ ਜਦੋਂ ਪ੍ਰਧਾਨ ਮੰਤਰੀ ਨੇ ਇੱਥੇ ਸਿਰਫ ਸਾਈਨ ਕਰਨ ਆਉਣਾ ਸੀ, ਮੀਟਿੰਗ ਕਰਨੀ ਸੀ।
ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 3 ਤਰੀਕ ਨੂੰ ਕਿਸਾਨਾਂ ਮਜ਼ਦੂਰਾਂ ਦੀ ਇੱਕ ਮੀਟਿੰਗ ਬੁਲਾਈ ਚੰਡੀਗੜ੍ਹ, ਜਿਹਦੇ ਵਿੱਚ
ਮਾੜਾ ਪਰੇ।
ਥੋੜਾ ਜਿਹਾ ਪਰਾਂ ਹੋ ਜਾਓ, ਮਾੜਾ ਥੋੜਾ ਜਿਹਾ ਪਰਾਂ, ਥੋੜਾ ਜਿਹਾ।
ਮੀਟਿੰਗ ਕਰਨ ਵਾਸਤੇ, ਪਰ ਹੋਇਆ ਕਿ ਇਹਨਾਂ ਨੇ ਸਾਡੇ ਆਗੂ ਸਾਹਿਬਾਨਾਂ ਦੀ
ਸੋ ਕਹਿਣ ਦਾ ਭਾਵ, ਉਹ ਆਲਾ ਜੋ ਲਾਈ ਵੀ ਕੰਮ ਹੈ, ਗੁੱਲ ਕਰੇ ਬੋਲਾ ਰਹੇ ਹੋਗਾ। ਚਲੋ, ਮਰਜ਼ੀ ਹੋਈ। ਸੋ ਕਹਿਣ ਦਾ ਭਾਵ, ਜਦੋਂ ਅਸੀਂ ਗਏ ਨਾ, ਗੱਡੀ ਭਰੀ ਗਈ ਜਾਣ ਵਾਸਤੇ, ਇੱਕੋ ਸੁਨੇਹਾ ਵੀ ਇੱਥੇ ਪ੍ਰਧਾਨ ਮੰਤਰੀ ਜਿਹੜੇ ਪੂਰੇ ਮੁਲਕਾਂ ਦੀ ਮੀਟਿੰਗ ਹੋ ਰਹੀ ਹੈ, ਉਹਦਾ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਹੈ 1991-92 ਜਿਹਨੂੰ ਕਹਿੰਦੇ, ਜਿਹਨੂੰ ਡੰਕਨ ਲਾਅ ਦੀਆਂ ਤਜਵੀਜ਼ਾਂ ਕਹਿੰਦੇ ਸੀ, ਜਿਹਨੂੰ ਵਿਸ਼ਵ ਵਪਾਰ ਸਮਝੌਤਾ ਕਹਿੰਦੇ ਸੀ, ਜਿਹਦੀ ਚੱਕੀ 'ਚ ਪਿਸ ਰਹੇ ਆ, ਹੁਣ ਸ਼ੁਰੂਆਤ ਹੋਈ ਹੈ ਉਹਦੀ। ਅਸੀਂ ਉਦੋਂ ਸੁਨੇਹਾ ਦਿੰਦੇ ਸੀ, ਉਹ ਭੈਣੋ ਭਰਾਵੋ, ਲੋਕੋ, ਪਿੰਡਾਂ ਵਾਲਿਓ, ਆਇਓ ਸਾਡੇ ਨਾਲ, ਉਹ ਬੇੜਾ ਗਰਕ ਹੋ ਰਿਹਾ ਪੂਰੇ ਦੇਸ਼ ਦਾ, ਇਹ ਹੱਦਾਂ ਬੰਨੇ ਟੁੱਟ ਰਹੇ ਨੇ, ਇਹ ਮੰਡੀ ਇੱਕੋ ਹੋ ਰਹੀ ਹੈ, ਇਹ ਤੁਹਾਡੇ ਕੋਲ ਜ਼ਮੀਨ ਨਹੀਂ ਰਹਿਣੀ। ਇਹ ਕਹਿੰਦੇ ਦੁਕਾਨ ਦੇ ਡੈਂਟ ਝੂਠ ਬੋਲਦੇ ਪਏ। ਇਹਨਾਂ ਦਾ ਕੰਮ ਹੀ ਧਰਨੇ ਲਾਣਾ ਹੈ, ਇਹਨਾਂ ਦਾ ਕੰਮ ਹੀ ਡਾਂਗਾਂ ਖਾਣਾ ਹੈ। ਸਾਨੂੰ ਟਿੱਚਰਾਂ ਕਰਦੇ ਸੀ। ਸੱਚ ਨਹੀਂ ਕਿਹਾ ਵੀ ਉਹ ਸਿਰ ਪਾੜੇ ਸੀ ਉੱਥੇ ਲੋਕਾਂ ਨੇ। ਉਹ ਆਪਣੀ ਖਾਤਰ ਨਹੀਂ ਸੀ ਗਏ, ਉਹ ਤੁਹਾਡੀ ਖਾਤਰ ਗਏ ਸੀ। ਜਿਹੜੇ ਘਰਾਂ 'ਚ ਬੈਠੇ ਨੇ, ਉਹਨਾਂ ਦੀ ਖਾਤਰ ਗਏ ਸੀ। ਜਿਨ੍ਹਾਂ ਨੂੰ ਅਜੇ ਪਤਾ ਨਹੀਂ, ਕੰਨ ਚੇਤਾ ਨਹੀਂ ਹੈ, ਉਹਨਾਂ ਦੀ ਖਾਤਰ ਗਏ ਸੀ ਵੀ ਆਹ ਨੀਂਹ ਰੱਖੀ ਗਈ ਹੈ ਔਰ ਇਹ ਨੀਂਹ ਦਾ ਪੁਆੜਾ ਇਸ ਤਰ੍ਹਾਂ ਪੈਣਾ ਹੈ। ਗੱਲ ਇੱਥੇ ਵੀ ਨਹੀਂ ਟਿਕੀ, ਇਹਦੋਂ ਅੱਗੇ ਜਾਣੀ ਹੈ, ਇਹਦੋਂ ਅੱਗੇ ਸਾਰਾ ਕੁਝ ਖੁੱਸਣਾ ਹੈ। ਤੁਹਾਡੇ ਵਾਸਤੇ ਇਹ ਜੇਲ੍ਹਾਂ ਦਾ ਪ੍ਰਬੰਧ ਕਰ ਚੁੱਕੇ ਨੇ, ਇਹਨਾਂ ਦੀ ਪੁਲਿਸ ਤਿਆਰ ਬਰ ਤਿਆਰ ਹੈ। ਜਿਹੜਾ ਭਗਵੰਤ ਮਾਨ, ਜਿਹੜਾ ਐਮਪੀ ਹੁੰਦਿਆਂ ਜਾਂ ਐਮਪੀ ਤੋਂ ਪਹਿਲਾਂ ਕਮੇਡੀਅਨ ਸੀ, ਹਰ ਗੱਲ ਦਾ ਉਹਨੂੰ ਗਿਆਨ ਹੈ। ਸਟੇਜ ਤੇ ਬੋਲਣਾ, ਮੈਂ ਤੁਹਾਡੇ ਸਾਹਮਣੇ ਬੋਲ ਰਿਹਾ ਤੇ ਮੈਂ ਉਹ ਗੱਲ ਕਹਿ ਰਿਹਾ ਕਿ ਜਿਹੜੀ ਗੱਲ ਮੈਨੂੰ ਕੱਲ੍ਹ ਨੂੰ ਉਲਾਂਭਾ ਨਾ ਹੋਵੇ। ਤੇ ਸਟੇਜ ਤੇ ਕਮੈਂਟਰੀ ਕਰਨਾ, ਸਰਕਾਰਾਂ ਦੇ ਖਿਲਾਫ ਬੋਲਣਾ ਔਰ ਅੰਕੜਿਆਂ ਦੇ ਵਿੱਚ ਬੋਲਦਾ ਸੀ। ਭਗਵੰਤ ਮਾਨ ਕੋਈ ਅਣਜਾਣ ਮੁੱਖ ਮੰਤਰੀ ਨਹੀਂ ਹੈ, ਕੋਈ ਅਣਜਾਣ ਵਿਅਕਤੀ ਨਹੀਂ ਹੈ। ਅਸੀਂ ਕਹਿ ਦਈਏ ਵੀ ਭਲਾ ਬੰਦਾ ਹੈ, ਇਹ ਇਕੱਲਾ ਮਾਸਟਰ ਦਾ ਮੁੰਡਾ ਹੈ। ਨਾ ਭੈਣੋ ਭਰਾਵੋ, ਇਹ ਕੜ੍ਹਿਆ ਹੋਇਆ ਪੂੰਜੀਪਤੀਆਂ ਦਾ ਗੁਲਾਮ ਕੀਤਾ ਹੋਇਆ ਇਹ ਬੰਦਾ ਹੈ। ਇਹਨੂੰ ਮੁੱਖ ਮੰਤਰੀ ਐਲਾਨਿਆ ਕਿਉਂ ਹੈ? ਇਹਨੂੰ ਕਿਉਂ ਗੱਦੀ ਦਿੱਤੀ? ਕਿਉਂ ਇਹਨੂੰ ਪ੍ਰਮੋਟ ਕੀਤਾ ਪਹਿਲਾਂ ਪੂਰੇ ਪੰਜਾਬ ਦੇ ਵਿੱਚ?
ਕਿ ਤੇਰੇ ਆਖੇ ਲੋਕ ਲੱਗ ਜਾਣਗੇ, ਤੈਨੂੰ ਲੋਕਾਂ ਨੂੰ ਕੈਚ ਕਰਨਾ, ਲੋਕਾਂ ਦੇ ਵਾਸਤੇ ਵੱਲ ਖਿੱਚਣਾ, ਤੂੰ ਸਾਡੇ ਕੰਮ ਦਾ ਬੰਦਾ ਹੈ। ਜੇ ਤੈਨੂੰ ਮੁੱਖ ਮੰਤਰੀ ਦੀ ਕੁਰਸੀ ਦੇਤੀ, ਤੈਨੂੰ ਐਲਾਨ ਤਾ, ਤੇ ਲੋਕ ਤੈਨੂੰ ਵੋਟਾਂ ਪਾ ਦੇਣਗੇ ਤੇ ਸਾਡਾ ਕੰਮ ਸੌਖਾ ਹੋ ਜਾਏਗਾ। ਮੈਂ ਇੱਕ ਮਿਸਾਲ ਦੇ ਤੌਰ ਤੇ ਤੁਹਾਨੂੰ ਕਹਿਣਾ ਚਾਹੁੰਦਾ, ਇੱਕ ਵਾਰੀ ਪਿੱਛੇ ਯਾਦ ਕਰ ਲਿਆ ਜੋ, ਇੱਕ ਪਾਸੇ ਜੋਰਾ ਸਿੰਘ ਮਾਨ ਸੀ, ਵਿਚਾਰੇ ਚਲੇ ਗਏ ਨੇ, ਇੱਕ ਪਾਸੇ ਸ਼ੇਰ ਸਿੰਘ ਘੁਬਾਇਆ ਸੀ। ਰੇੜਕਾ ਕੀ ਪਾਇਆ, ਗੱਲ ਕਿਹੜੀ ਛੱਡੀ ਤੇ ਕਹਿੰਦੇ ਸ਼ੇਰ ਸਿੰਘ ਨੂੰ ਟਿਕਟ ਨਹੀਂ ਲੈਣ ਦੇਣੀ, ਟਿਕਟ ਨਹੀਂ ਲੈਣ ਦੇਣੀ। ਤੇ ਜਿਹੜੀ ਇਹਦੀ ਬਰਾਦਰੀ ਸੀ, ਉਹਦੇ ਚ ਮੈਂ ਵੀ ਸ਼ਾਮਲ ਆ, ਰਾਏ ਸਿੰਘ ਬਰਾਦਰੀ, ਉਹਨਾਂ ਚ ਇੰਨਾ ਵੱਡਾ ਉਬਾਲ ਦੇਤਾ, ਇੰਨਾ ਵੱਡਾ ਉਬਾਲ ਦੇਤਾ ਵੀ ਇੰਨੇ ਉਬਾਲ ਜਾਣ ਕਿਉਂਕਿ ਉਹ ਸੀਟ ਜਿੱਤਣਾ ਚਾਹੁੰਦੇ ਸੀ। ਉਹਨਾਂ ਨੇ ਟਿਕਟ ਦਿੱਤੀ, ਉਹਨਾਂ ਨੇ ਨੰਗੇ ਪੈਰੀਂ ਭੱਜ ਕੇ ਫੰਡ ਦੇ ਕੇ ਸ਼ੇਰ ਸਿੰਘ ਘੁਬਾਇਆ ਨੂੰ MLA ਬਣਾਤਾ। ਜਦੋਂ ਅਸੀਂ ਪਿੰਡਾਂ 'ਚ ਜਾਈਏ, ਅਸੀਂ ਵੀ ਖੜੇ ਸੀ, ਅਸੀਂ ਕਿਹਾ ਯਾਰ ਸਰਮਾਏਦਾਰੀ ਦਾ ਸਟੰਟ ਹੈ। ਕਹਿੰਦੇ ਨਾ ਭਰਾ, ਸਟੰਟ ਹੋਵੇ, ਜੋ ਮਰਜ਼ੀ ਹੋਵੇ, ਅਸੀਂ ਇਹਨੂੰ ਵੋਟਾਂ ਪਾ ਕੇ MLA ਬਣਾਉਣਾ ਹੀ ਬਣਾਉਣਾ ਹੈ। ਉਸੇ ਤਰ੍ਹਾਂ ਹੀ ਡਿਬੇਟ ਚਲਾਈ, ਪੁੱਛੇ ਗਈ, ਰਾਏ ਲੈ ਦਿੱਤੀ ਵੀ ਤੁਹਾਡੇ ਪੰਜਾਬ ਦਾ ਮੁੱਖ ਮੰਤਰੀ ਕਿਹੜਾ ਹੋਣਾ ਚਾਹੀਦਾ ਹੈ, ਤੁਹਾਡੇ ਪੰਜਾਬ ਦਾ ਮੁੱਖ ਮੰਤਰੀ ਕਿਹੜਾ ਹੋਣਾ ਚਾਹੀਦਾ ਹੈ? ਕਹਿੰਦਾ ਭਗਵੰਤ ਮਾਨ ਹੋਣਾ ਚਾਹੀਦਾ। ਲੋਕਾਂ ਦੀਆਂ ਗੱਲਾਂ ਚਲੀਆਂ ਗਈਆਂ, ਸਰਮਾਏਦਾਰੀ ਨੂੰ ਪਤਾ ਲੱਗ ਗਿਆ ਇਹ ਸਾਰੇ ਲੋਕ ਆ ਗਏ ਨੇ ਵੱਲ ਚੱਲੇ, ਮੌਕਾ ਹੈ ਇਹਨਾਂ ਨੂੰ, ਮੌਕਾ, ਗਰਮ ਲੋਹਾ ਸੱਟ ਮਾਰ ਲਈਏ। ਐਲਾਨ ਕਰਕੇ ਲੋਕਾਂ ਨੇ 92 MLA ਦੇ ਦਿੱਤੇ। ਇਹੋ ਜਿਹਾ ਜਿਹਦੇ ਬੂਹੇ ਤੇ ਖੜੇ ਆ, ਜਿਹੜਾ ਮੈਂਬਰ ਨਹੀਂ ਜਿੱਤ ਸਕਦਾ, 30,000 ਵੋਟ ਤੇ ਸੁਖਬੀਰ ਨੂੰ ਹਰਾਤਾ। ਇਹ ਤੁਸੀਂ ਨਹੀਂ ਹਰਾਇਆ, ਤੁਹਾਡੀ ਸਮਝ ਨੇ ਨਹੀਂ ਹਰਾਇਆ, ਉਹਨਾਂ ਦੀ ਸਮਝ ਨੇ ਹਰਾਇਆ ਹੈ ਜਿਹੜੇ ਤੁਹਾਡੇ ਕੋਲ ਜ਼ਮੀਨ ਖੋਹਣਾ ਚਾਹੁੰਦੇ ਨੇ। ਕੀ ਦੱਸਤਾ ਅੱਜ, ਕੀ ਕਹਿਤਾ? ਅਸੀਂ ਅੱਜ ਵੀ ਕਹਿੰਦੇ ਸੀ ਪਿੰਡਾਂ ਵਿੱਚ, ਸਾਰੇ ਕਹਿੰਦੇ ਸੀ ਵੀ ਇੱਕ ਭਗਵੰਤ ਮਾਨ ਇਕੱਲਾ ਇਮਾਨਦਾਰ ਹੈ, ਬਾਕੀ ਜਿਵੇਂ ਮਰਜ਼ੀ ਹੋਵੇ, ਭਗਵੰਤ ਮਾਨ ਤੇ ਕੋਈ ਉਂਗਲ ਨਹੀਂ ਖੜੀ ਕਰ ਸਕਦਾ, ਇਹ ਚੋਰ ਨਹੀਂ ਹੈ। ਪਰ ਕਹਿੰਦਾ ਯਾਰ ਇਹ ਗੱਲ ਬਣੀ ਨਹੀਂ, ਇਹ ਨਹੀਂ ਕੁਝ ਹੋਇਆ ਨਹੀਂ, ਮੈਨੂੰ ਮੰਨਣ ਵੀ ਮੈਂ ਪੂੰਜੀਪਤੀਆਂ ਦਾ ਮੈਂ ਹਾਂ ਵਕੀਲ, ਹੋਰ ਕੋਈ ਨਹੀਂ ਹੈਗਾ। ਤੇ ਦੱਸਤਾ, ਜਦੋਂ 5 ਤਰੀਕ ਨੂੰ ਐਲਾਨ ਕੀਤਾ ਵੀ ਅਸੀਂ ਸੰਯੁਕਤ ਮੋਰਚੇ ਨੇ ਜਾਣਾ ਹੈ, ਘਰਾਂ ਦੇ ਵਿੱਚ ਪੁਲਿਸ ਘੱਲਤੀ, ਸਾਨੂੰ ਇੰਦਰਾ ਗਾਂਧੀ ਵਾਲਾ ਐਮਰਜੈਂਸੀ ਆਜ਼ਾਦ ਕਰਾਤਾ। ਵੀ ਏਦਾਂ ਵੀ ਹੁੰਦੇ, ਸਾਡੇ ਬਜ਼ੁਰਗ ਕਹਿੰਦੇ ਸੀ ਵੀ ਜਦੋਂ ਇਸ ਤਰ੍ਹਾਂ ਦੀ ਹੜਤਾਲਾਂ ਜਾਂ ਸੱਤਿਆਗ੍ਰਹਿ ਕਰਦੇ ਸੀ ਤੇ ਪਿੰਡਾਂ ਵਿੱਚ ਪਹਿਲਾਂ ਹੀ ਲੀਡਰਾਂ ਨੂੰ ਚੱਕ ਲਿਆ ਜਾਂਦਾ ਸੀ, ਪਰ ਲੋਕ ਫਿਰ ਵੀ ਜਾ ਕੇ ਸੱਤਿਆਗ੍ਰਹਿ ਕਰਕੇ ਆਪਣੇ ਪਿੰਡੇ ਤੇ ਸਿੱਧੇ ਚੱਲ ਕੇ ਆਪਣੀਆਂ ਲੱਤਾਂ ਬਾਹਾਂ ਤੁੜਾ ਕੇ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਵਾਇਆ ਹੈ। ਇਹ ਲਹਿਰਾਂ ਖੜਨੀਆਂ ਨਹੀਂ, ਪਰ ਜਿਹੜੀ ਉਹਦੀ ਗੱਲ ਸੀ, ਜਿਹੜਾ ਉਹ ਆਪਣੇ ਆਪ ਨੂੰ ਉਭਾਰ ਕੇ ਪੇਸ਼ ਕਰਨਾ ਚਾਹੁੰਦਾ ਸੀ, ਉਹਨੇ ਰਾਹ 'ਚ ਰੋਕਾਂ ਲਾ ਕੇ ਆਹ ਜਿਹੜਾ ਅਸੀਂ ਬੜਾ ਭਰਮ ਪਾਲਿਆ ਸੀ ਵੀ ਮੋਦੀ ਦਾ ਕਿੱਲਾ ਕੱਢ ਕੇ ਆਏ, ਉਹਨੇ ਸਾਡੇ ਤੇ ਰੋਕ ਲਾ ਕੇ ਸਾਡੀ ਇਹ ਜਿਹੜੀ 5 ਦੀ ਕਾਲ ਏ, ਉਹਨੂੰ ਫੇਲ ਕਰਕੇ ਦੱਸਤਾ ਵੀ ਮੈਂ ਹੁਣ ਤਾਂ ਤੁਹਾਡਾ ਵਕੀਲ ਹਾਂ, ਹੁਣ ਤਾਂ ਠੀਕ ਹੈ। ਉਹਨੇ ਆਪਦੇ ਆਪ ਨੂੰ ਸਾਬਤ ਕਰਤਾ ਜੇ। ਆ ਜਾਓ, ਪੰਜਾਬ ਬੜਾ ਵਧੀਆ ਸੂਬਾ ਹੈ, ਪੰਜਾਬ ਦੀ ਜ਼ਮੀਨ ਬੜੀ ਵਧੀਆ ਹੈ, ਪੰਜਾਬ ਦਾ ਪਾਣੀ ਬੜਾ ਵਧੀਆ ਹੈ, ਇਹਦੇ ਵਰਗੇ ਨਜ਼ਾਰੇ ਕੋਈ ਨਹੀਂ। ਆ ਜਾਓ, ਇਹਨਾਂ ਨੂੰ ਤਾਂ ਮੈਂ ਜੇਲ੍ਹਾਂ 'ਚ ਬੰਦ ਕਰ ਦਿਆਂਗਾ। ਪਰ ਭਗਵੰਤ ਮਾਨ ਨੂੰ ਦੱਸ ਦੇਣਾ ਚਾਹੁੰਦੇ ਆਂ, ਭਗਵੰਤ ਮਾਨ ਨੂੰ, ਮੈਂ ਟਾਈਮ ਪੂਰਾ ਹੋ ਗਿਆ, ਭਗਵੰਤ ਮਾਨ ਨੂੰ ਦੱਸ ਦੇਣਾ ਚਾਹੁੰਦੇ ਆਂ, ਏ ਭਗਵੰਤ ਮਾਨਾ, ਮਤ ਭੁਲੇਖੇ 'ਚ ਰਹੀਂ, ਦੇਖ ਲਿਆ ਅਸੀਂ ਤੇਰਾ ਸਾਰਾ ਕੁਝ। ਜੇ ਹੁਣ ਸੰਯੁਕਤ ਮੋਰਚਾ, ਮੈਂ ਤੁਹਾਡੇ ਕਰਕੇ, ਤੁਹਾਡੇ ਸਹਿਯੋਗ ਦੇ ਨਾਲ ਐਲਾਨ ਕਰ ਰਿਹਾ, ਤੁਸੀਂ ਧਿਆਨ 'ਚ ਰੱਖਿਆ ਜੇ, ਜਿਹੜਾ ਅਸੀਂ ਚੈਲੰਜ ਕਰ ਰਹੇ, ਜਿਹੜੇ ਸਾਨੂੰ ਚੈਲੰਜ ਕੀਤਾ ਭਗਵੰਤ ਮਾਨ ਨੇ, ਮੈਂ ਤੁਹਾਡੀ ਹਮਾਇਤ ਦੇ ਨਾਲ ਚੈਲੰਜ ਕਰਨਾ ਚਾਹੁੰਦਾ ਭਗਵੰਤ ਮਾਨ ਨੂੰ। ਓ ਭਗਵੰਤ ਮਾਨਾ, ਜੇ ਸੰਯੁਕਤ ਮੋਰਚਾ ਸਾਨੂੰ ਦੁਬਾਰਾ ਸੱਦੇਗਾ, ਆ ਤੇਰੀ ਪੁਲਿਸ ਕੀ, ਤੂੰ ਮਿਲਟਰੀ ਵੀ ਲਾ ਲਈਂ, ਫਿਰ ਵੀ ਸਾਨੂੰ ਚੰਡੀਗੜ੍ਹ ਵਿੱਚ ਵੜਨ ਤੋਂ ਕੋਈ ਨਹੀਂ ਰੋਕ ਸਕਦਾ। ਅਸੀਂ ਆਵਾਂਗੇ, ਪੂਰੀ ਤਿਆਰੀ ਨਾਲ ਆਵਾਂਗੇ। ਸੋ ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਨਕਲਾਬ ਜਿੰਦਾਬਾਦ। ਗੰਦੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੁੱਚੜ ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਬਹੁਤ ਬਹੁਤ ਧੰਨਵਾਦ ਜੀ। ਇਸ ਤੋਂ ਬਾਅਦ ਸੂਬਾ ਆਗੂ ਬੀਕੇਯੂ ਕਾਦੀਆਂ ਮਨਪ੍ਰੀਤ ਸਿੰਘ ਜੀ।
ਲੰਗਰ ਦੀ ਵੀਡੀਓ ਬਣਾ ਲਿਆ ਹੈ ਕਿ
ਨਹੀਂ? ਲੰਗਰ ਕਿਹੜੇ ਤੇ ਚੱਲ?
ਆਇਆ ਮੇਰੇ ਨਾਲ ਚੱਲ। ਸਾਰਿਆਂ ਨੇ ਬਣਾਈ, ਮੈਂ ਆਖਿਆ ਤੈਨੂੰ ਪੁੱਛਿਆ।